ਸ਼੍ਰੀ ਗੁਰੂ ਨਾਨਕ ਦੇਵ ਜੀ ਜਦੋਂ ਪੱਛਮ ਦੀ ਉਦਾਸੀ ਤੋਂ ਵਾਪਸ ਆ ਰਹੇ ਸਨ ਤਾਂ ਆਪ ਨੇ ਇੱਕ ਦਿਨ ਸਮਾਧੀ ਸਮੇਂ ਵੇਖਿਆ ਕਿ ਅਫਗਾਨਿਸਤਾਨ ਦੇ ਬਾਦਸ਼ਾਹ ਮੀਰ ਬਾਬਰ ਦੀਆਂ ਫੌਜਾਂ ਮਾਰੋ-ਮਾਰ ਕਰਦੀਆਂ ਹਿੰਦੁਸਤਾਨ ਉੱਤੇ ਹੱਲਾ ਕਰਨ ਲਈ ਚੜ੍ਹੀਆਂ ਆ ਰਹੀਆਂ ਹਨ। ਹਸਨ ਅਬਦਾਲ ਤੋਂ ਗੁਰੂ ਜੀ ਸੈਦਪੁਰ ਵੱਲ ਨੂੰ ਤੁਰ ਪਏ ਅਤੇ ਛੇਤੀ ਹੀ ਉੱਥੇ ਪੁੱਜ ਗਏ। ਉਸ ਵੇਲੇ ਤੱਕ ਉੱਥੇ ਬਾਬਰ ਦੀਆਂ ਫੌਜਾਂ ਦੀ ਕੋਈ ਖਬਰ ਨਹੀਂ ਸੀ ਪੁੱਜੀ, ਪਰ ਉਹ ਛੇਤੀ ਹੀ ਆ ਗਈਆਂ। ਸਾਲ ਪੰਦਰਾਂ ਸੌ ਇੱਕੀ ਈਸਵੀ ਉਸ ਸਮੇਂ ਬਾਬਰ ਸੈਦਪੁਰ ਪਹੁੰਚਿਆ। ਇੱਥੋਂ ਦੇ ਪਠਾਨ ਹਾਕਮਾਂ ਨੇ ਉਸ ਦਾ ਟਾਕਰਾ ਕਰਨ ਦਾ ਫੈਸਲਾ ਕੀਤਾ। ਪੀਰਾਂ ਤੇ ਮੌਲਾਨਿਆਂ ਨੇ ਉਹਨਾਂ ਨੂੰ ਯਕੀਨ ਦਿਵਾਇਆ ਕਿ ਅਸੀਂ ਜਾਦੂ ਟੋਣਿਆਂ ਨਾਲ ਤੁਹਾਡੀ ਮਦਦ ਕਰਾਂਗੇ, ਪਰ ਇਹਨਾਂ ਸਾਰਿਆਂ ਨੂੰ ਹਾਰ ਖਾਣੀ ਪਈ। ਸਾਰਿਆਂ ਨੂੰ ਤਲਵਾਰ ਦੀ ਭੇਟ ਕੀਤਾ ਗਿਆ। ਬਾਬਰ ਦੀਆਂ ਫੌਜਾਂ ਸ਼ਹਿਰ ਵਿੱਚ ਆ ਕੇ ਲੁੱਟ, ਤਬਾਹੀ ਤੇ ਕਤਲੇਆਮ ਕਰਨ ਲੱਗ ਪਈਆਂ। ਔਰਤਾਂ ਤੇ ਬੱਚਿਆਂ ਨੂੰ ਫੜ ਕੇ ਗੁਲਾਮ ਬਣਾਇਆ ਗਿਆ। ਜਿਹੜੇ ਲੋਕ ਤਲਵਾਰ ਦੀ ਭੇਟ ਹੋਣੋਂ ਬਚ ਗਏ, ਉਹਨਾਂ ਨੂੰ ਫੜ ਕੇ ਕੈਦੀ ਬਣਾਇਆ ਗਿਆ ਅਤੇ ਉਹਨਾਂ ਦੇ ਹੀ ਘਰਾਂ ਤੋਂ ਲੁੱਟਿਆ ਹੋਇਆ ਮਾਲ ਸਮਾਨ ਉਹਨਾਂ ਦੇ ਸਿਰ ਉੱਪਰ ਚੁਕਾਇਆ ਗਿਆ ਕਿ ਫੌਜ ਦੇ ਡੇਰੇ ਲੈ ਚੱਲੋ। ਬਾਬਰ ਦੇ ਸੈਦਪੁਰ ਪੁੱਜਣ ਵੇਲੇ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਵੀ ਉੱਥੇ ਆ ਚੁੱਕੇ ਸਨ। ਉਹਨਾਂ ਦੋਨਾਂ ਨੂੰ ਵੀ ਕੈਦ ਕਰ ਲਿਆ ਗਿਆ। ਭਾਈ ਮਰਦਾਨੇ ਦੇ ਸਪੁਰਦ ਮੀਰ ਖਾਨ ਨਾਮੋਂ ਇੱਕ ਫੌਜੀ ਹੁੱਦੇਦਾਰ ਦਾ ਘੋੜਾ ਕੀਤਾ ਗਿਆ ਕਿ ਇਸ ਨੂੰ ਫੜ ਕੇ ਤੁਰੋ ਅਤੇ ਗੁਰੂ ਜੀ ਦੇ ਸਿਰ ਉੱਪਰ ਇੱਕ ਪੰਡ ਧਰੀ ਗਈ। ਰਸਤੇ ਵਿੱਚ ਜਾਂਦੇ ਹੋਏ ਗੁਰੂ ਜੀ ਨੇ ਭਾਈ ਮਰਦਾਨੇ ਨੂੰ ਕਿਹਾ ਕਿ ਭਾਈ ਰਬਾਬ ਵਜਾਓ, ਬਾਣੀ ਆਈ ਹੈ, ਘੋੜੇ ਨੂੰ ਛੱਡ ਦਿਓ, ਆਪੋ ਤੁਰਿਆ ਆਵੇਗਾ। ਮਰਦਾਨੇ ਨੇ ਐਸਾ ਹੀ ਕੀਤਾ। ਰਬਾਬ ਵੱਜਣ ਲੱਗ ਪਈ। ਲੋਕੀ ਹੈਰਾਨ ਹੋ ਗਏ। ਕੀ ਵੇਖਦੇ ਹਨ ਕਿ ਗੁਰੂ ਜੀ ਦੇ ਸਿਰ ਤੇ ਜੋ ਪੰਡ ਧਰੀ ਗਈ ਸੀ, ਉਹ ਉਹਨਾਂ ਦੇ ਸਿਰ ਤੋਂ ਫੁੱਟ ਸਵਾ ਫੁੱਟ ਉੱਚੀ ਹਵਾ ਵਿੱਚ ਚੁੱਕੀ ਜਾ ਰਹੀ ਸੀ। ਮੀਰ ਖਾਂ ਦਾ ਘੋੜਾ ਭਾਈ ਮਰਦਾਨੇ ਮਗਰ ਇਉਂ ਤੁਰਿਆ ਜਾਂਦਾ ਸੀ ਜਿਵੇਂ ਉਹ ਉਸ ਨੂੰ ਚਿਰਾਂ ਤੋਂ ਜਾਣਦਾ ਹੋਵੇ। ਫਿਰ ਗੁਰੂ ਜੀ ਨੇ ਉੱਚੀ ਆਵਾਜ਼ ਵਿੱਚ ਇੱਕ ਸ਼ਬਦ ਗਾਇਨ ਕੀਤਾ। ਗੁਰੂ ਜੀ ਦੀ ਬਾਣੀ ਸੁਣ ਕੇ ਲੋਕਾਂ ਨੂੰ ਆਪਣੇ ਦੁੱਖ ਅਤੇ ਕਸ਼ਟ ਭੁੱਲ ਗਏ। ਇਸ ਵੇਲੇ ਮੀਰ ਖਾਂ ਉੱਥੇ ਆ ਗਿਆ ਜਿੱਥੇ ਗੁਰੂ ਜੀ ਜਾ ਰਹੇ ਸਨ। ਉਸਨੇ ਵੇਖਿਆ ਕਿ ਮਰਦਾਨਾ ਰਬਾਬ ਵਜਾ ਰਿਹਾ ਹੈ ਅਤੇ ਉਸ ਦੇ ਸਪੁਰਦ ਕੀਤਾ ਹੋਇਆ ਘੋੜਾ ਉਸ ਦੇ ਮਗਰ ਆਪਣੇ ਆਪ ਜਾ ਰਿਹਾ ਹੈ। ਉਸਨੇ ਵੇਖਿਆ ਕਿ ਗੁਰੂ ਜੀ ਦੇ ਸਿਰ ਵਾਲੀ ਪੰਡ ਉਹਨਾਂ ਦੇ ਸਿਰ ਤੋਂ ਫੁੱਟ ਸਵਾ ਫੁੱਟ ਉੱਪਰ ਚੁੱਕੀ ਜਾ ਰਹੀ ਸੀ। ਅੰਤ ਨੂੰ ਸਾਰੇ ਕੈਦ ਕੀਤੇ ਲੋਕ ਬਾਬਰ ਦੇ ਡੇਰੇ ਪੁੱਜ ਗਏ। ਬੰਦੀਆਂ ਨੂੰ ਚੱਕੀਆਂ ਦਿੱਤੀਆਂ ਗਈਆਂ ਤਾਂ ਜੋ ਜੇਤੂ ਫੌਜ ਲਈ ਆਟਾ ਪੀਸਿਆ ਜਾਵੇ। ਗੁਰੂ ਨਾਨਕ ਦੇਵ ਜੀ ਨੂੰ ਤੇ ਭਾਈ ਮਰਦਾਨੇ ਨੂੰ ਵੀ ਚੱਕੀਆਂ ਤੇ ਦਾਣੇ ਦਿੱਤੇ ਗਏ।
ਮੀਰ ਖਾਨ ਨੇ ਰਾਹ ਵਿੱਚ ਆਉਂਦਿਆਂ ਗੁਰੂ ਜੀ ਦਾ ਇਲਾਹੀ ਨਾਦ ਸੁਣਿਆ ਸੀ ਤੇ ਵੇਖਿਆ ਸੀ ਕਿ ਹੋਰਨਾਂ ਕੈਦੀਆਂ ਉੱਪਰ ਇਸ ਦਾ ਕਿੰਨਾ ਡੂੰਘਾ ਅਸਰ ਹੋਇਆ ਸੀ। ਉਸਨੇ ਇਸ ਦਾ ਜ਼ਿਕਰ ਬਾਬਰ ਨਾਲ ਕੀਤਾ। ਬਾਬਰ ਨੇ ਅੱਗੋਂ ਕਿਹਾ ਕਿ ਜੇਕਰ ਮੈਨੂੰ ਪਤਾ ਹੁੰਦਾ ਕਿ ਇਸ ਸ਼ਹਿਰ ਵਿੱਚ ਅਜਿਹੇ ਸਾਈਂ ਲੋਕ ਰੱਬ ਦੇ ਬੰਦੇ ਰਹਿੰਦੇ ਹਨ ਤਾਂ ਮੈਂ ਇਸ ਸ਼ਹਿਰ ਨੂੰ ਲੁੱਟਦਾ ਨਾ। ਫਿਰ ਮੀਰ ਖਾਂ ਤੇ ਬਾਬਰ ਕੈਦੀਆਂ ਦੇ ਡੇਰੇ ਗਏ। ਉਹਨਾਂ ਨੇ ਵੇਖਿਆ ਕਿ ਗੁਰੂ ਜੀ ਸਮਾਧੀ ਵਿੱਚ ਜੁੜੇ ਬੈਠੇ ਸਨ ਅਤੇ ਮਰਦਾਨਾ ਕੋਲ ਰਬਾਬ ਵਜਾ ਰਿਹਾ ਸੀ ਅਤੇ ਦੋਨਾਂ ਦੀਆਂ ਚੱਕੀਆਂ ਆਪਣੇ ਆਪ ਚੱਲ ਰਹੀਆਂ ਸਨ। ਬਾਬਰ ਤੇ ਉਸ ਦਾ ਸਾਥੀ ਹੈਰਾਨ ਹੋਏ। ਕੁਝ ਚਿਰ ਮਗਰੋਂ ਗੁਰੂ ਜੀ ਨੇ ਨੇਤਰ ਖੋਲ੍ਹੇ ਅਤੇ ਇੱਕ ਸ਼ਬਦ ਗਾਇਨ ਕੀਤਾ, ਜਿਸ ਵਿੱਚ ਦੱਸਿਆ ਕਿ ਪਰਮਾਤਮਾ ਸਭ ਤੋਂ ਵੱਡਾ ਤੇ ਸਰਬ ਸ਼ਕਤੀਮਾਨ ਹੈ ਅਤੇ ਇਨਸਾਨ ਉਸ ਦੇ ਸਾਹਮਣੇ ਇੱਕ ਨਿੱਕੀ ਜਿਹੀ ਹਸਤੀ ਹੈ। ਇਸ ਸ਼ਬਦ ਨੇ ਬਾਬਰ ਦੀ ਸੁੱਤੀ ਹੋਈ ਆਤਮਾ ਨੂੰ ਜਗਾ ਦਿੱਤਾ। ਉਸਨੇ ਆਪਣੇ ਸਾਥੀ ਨੂੰ ਕਿਹਾ ਕਿ ਮੈਨੂੰ ਇਸ ਸਾਈਂ ਲੋਕ ਦੇ ਚਿਹਰੇ ਵਿੱਚ ਰੱਬ ਨਜ਼ਰ ਆ ਰਿਹਾ ਹੈ। ਫੇਰ ਬਾਬਰ ਗੁਰੂ ਜੀ ਦੇ ਨੇੜੇ ਹੋਇਆ ਅਤੇ ਕਹਿਣ ਲੱਗਾ, ਤੁਹਾਨੂੰ ਕਸ਼ਟ ਤੇ ਖੇਚਲ ਹੋਈ ਹੈ, ਤੁਹਾਡੀ ਯੋਗ ਇੱਜ਼ਤ ਨਹੀਂ ਕੀਤੀ ਗਈ, ਮੈਨੂੰ ਇਸ ਦਾ ਅਫਸੋਸ ਹੈ। ਹੁਣ ਆਪ ਹੁਕਮ ਕਰੋ ਕਿ ਮੈਂ ਆਪ ਦੀ ਕੀ ਸੇਵਾ ਕਰ ਸਕਦਾ ਹਾਂ। ਗੁਰੂ ਜੀ ਨੇ ਕਿਹਾ, ਮੈਨੂੰ ਆਪਣੇ ਵਾਸਤੇ ਤਾਂ ਤੁਹਾਥੋਂ ਕਿਸੇ ਚੀਜ਼ ਦੀ ਲੋੜ ਨਹੀਂ, ਪਰ ਜੇ ਠੀਕ ਹੈ, ਤੁਹਾਡਾ ਇਰਾਦਾ ਹੈ ਤਾਂ ਇਹਨਾਂ ਸਾਰੇ ਕੈਦੀਆਂ ਨੂੰ ਛੱਡ ਦਿਓ ਅਤੇ ਇਹਨਾਂ ਦਾ ਲੁੱਟਿਆ ਹੋਇਆ ਮਾਲ ਇਹਨਾਂ ਨੂੰ ਵਾਪਸ ਕਰ ਦਿਓ। ਬਾਦਸ਼ਾਹ ਨੇ ਝਟਪਟ ਹੁਕਮ ਦੇ ਦਿੱਤੇ। ਸਾਰੇ ਕੈਦੀ ਛੱਡੇ ਗਏ ਅਤੇ ਜਿੱਥੋਂ ਤੱਕ ਹੋ ਸਕਿਆ ਸਭ ਦਾ ਮਾਲ ਧਨ ਉਹਨਾਂ ਨੂੰ ਵਾਪਸ ਦੇ ਦਿੱਤਾ ਗਿਆ। ਸ਼ਹਿਰ ਦੇ ਦੁਆਲੇ ਜਿਹੜੀਆਂ ਫੌਜੀ ਚੌਂਕੀਆਂ ਬਿਠਾਈਆਂ ਗਈਆਂ ਸਨ, ਉਹ ਉਠਾ ਲਈਆਂ ਗਈਆਂ। ਕੈਦੀਆਂ ਨੇ ਰਿਹਾਈ ਪਾ ਕੇ ਅਤੇ ਆਪਣਾ ਮਾਲ ਧਨ ਲੈ ਕੇ ਵੀ ਆਪਣੇ ਬੰਦੀ ਛੋੜ ਤੋਂ ਬਿਨਾਂ ਜਾਣੋਂ ਨਾਂਹ ਕਰ ਦਿੱਤੀ। ਬਾਬਰ ਮੰਨ ਗਿਆ, ਪਰ ਨਾਲ ਹੀ ਉਸਨੇ ਗੁਰੂ ਜੀ ਨੂੰ ਕਿਹਾ ਕਿ ਫੇਰ ਵੀ ਦਰਸ਼ਨ ਦੇਣੇ, ਜਿਵੇਂ ਕਰਤਾਰ ਦੀ ਰਜ਼ਾ ਕਹਿ ਕੇ ਗੁਰੂ ਜੀ ਛੁੱਟ ਚੁੱਕੇ ਕੈਦੀਆਂ ਨੂੰ ਨਾਲ ਲੈ ਕੇ ਤੁਰ ਪਏ। ਇਹ ਖਬਰ ਪੱਲੋ ਪੱਲੀ ਵਿੱਚ ਸਾਰੇ ਫਿਰ ਗਈ ਕਿ ਗੁਰੂ ਨਾਨਕ ਜੀ ਨੇ ਕੈਦੀ ਛੁਡਾ ਦਿੱਤੇ ਹਨ ਅਤੇ ਉਹਨਾਂ ਦਾ ਮਾਲ ਵੀ ਉਹਨਾਂ ਨੂੰ ਦਵਾ ਦਿੱਤਾ ਹੈ।